ਰਹਿਣਾ ਪਿਆ ਵਾਂ। ਦਰਦ ਕਹਾਣੀ ਕਹਿਣਾ ਪਿਆ ਵਾਂ, ਕਾਹਦਾ ਇਸ ਨਾਲ ਰਹਿਣਾ ਪਿਆ ਵਾਂ। 20 ਤੋਂ ਬਹੁਤੇ ਸਾਲ ਹੋ ਗਏ, ਸਿਰ ਤੇ ਚਿੱਟੇ ਵਾਲ ਹੋ ਗਏ। ਦਬਕੇ ਨਾਲ ਡਰਾ ਕੇ ਰੱਖਦੀ, ਪੂਰਾ ਥੱਲੇ ਲਾ ਕੇ ਰੱਖਦੀ। ਸਭ ਦੀਆਂ ਸੁਣਦੀ, ਸਭ ਦੀਆਂ ਮੰਨਦੀ, ਪਰ ਮੈਨੂੰ ਪੱਲੇ ਨਹੀਂ ਬੰਨ੍ਹਦੀ। ਉਹ ਜਾਣੇ ਚੱਲ ਰੱਬ ਦਾ ਜੀ ਏ, ਮੈਨੂੰ ਕਹਿੰਦੀ ਤੇਰਾ ਕੀ ਏ। ਉਹ ਜਾਣੇ ਚੱਲ ਰੱਬ ਦਾ ਜੀ ਏ, ਮੈਨੂੰ ਕਹਿੰਦੀ ਤੇਰਾ ਕੀ ਏ। ਅੱਗੇ ਜੀ ਕਿ ਉੱਠ ਪੈਨਾ ਵਾਂ ਸੁਬ੍ਹਾ ਸਵੇਰੇ, ਨਹਾ ਧੋ ਵੀ ਲੈਨਾ ਮੂੰਹ ਨ੍ਹੇਰੇ, ਥੋੜ੍ਹਾ ਬਹੁਤਾ ਪਾਠ ਕਰੀਦਾ, ਰੱਬ ਸੋਹਣੇ ਨੂੰ ਯਾਦ ਕਰੀਦਾ। ਫਿਰ ਮੈਂ ਰੋਜ਼ ਬਣਾਉਣੀ ਚਾਹ, ਫਿਰ ਮੈਂ ਰੋਜ਼ ਬਣਾਉਣੀ ਚਾਹ, ਦੇਣੀ ਉਹਦੇ ਹੱਥ ਫੜਾ, ਪਰ ਮੇਰੀ ਐਨਕ ਨਹੀਂ ਲੱਭੀ। ਸਿਰ ਸਿਰ ਪ੍ਰੋਬਲਮ, ਕਿਸੇ ਨੂੰ ਭੁੱਲ ਜਾਂਦਾ, ਉਮਰ ਹੈ, ਮਤਲਬ ਮੇਰੀ ਉਮਰ ਦੇ ਹਿਸਾਬ ਨਾਲ ਲਾ ਕੇ ਵੇਖ ਲਿਓ। ਪਰ ਮੇਰੀ ਐਨਕ ਨਹੀਂ ਲੱਭੀ, ਵੇਖੀ ਹਰ ਥਾਂ, ਫੋਲੀ ਡੱਬੀ। ਉਹਨੂੰ ਫਿਰ ਉਠਾ ਕੇ ਪੁੱਛਿਆ, ਮਿੰਨਤਾਂ ਤਰਲੇ ਪਾ ਕੇ ਪੁੱਛਿਆ। ਕੁੜ੍ਹਦੀ ਸੜਦੀ ਉੱਠ ਕੇ ਆਈ, ਮੇਰੇ ਨੱਕੋਂ ਲਾਹ ਫੜਾਈ। ਕਈ ਵਾਰ ਆਪਾਂ ਮੋਢੇ ਤੇ ਬਨੈਣ ਪਈ ਹੁੰਦੀ ਹੈ ਤੇ ਲੱਭੀ ਜਾਂਦੇ ਹਾਂ ਕਿਤੇ, ਹੈ ਨਾ। ਮੇਰੇ ਨੱਕੋਂ ਲਾਹ ਫੜਾਈ। ਕੁੜ੍ਹਦੀ ਸੜਦੀ ਉੱਠ ਕੇ ਆਈ, ਮੇਰੇ ਨੱਕੋਂ ਲਾਹ ਫੜਾਈ। ਕੁੱਛੜ ਕੁੜੀ ਤੇ ਸ਼ਹਿਰ ਢੰਡੋਰਾ, ਤੇਰੀ ਹਾਲਤ ਇਹੋ ਜਿਹੀ ਏ। ਮੈਂ ਕਿਹਾ, ਸੌਰੀ, ਧਿਆਨ ਰਿਹਾ ਨਹੀਂ। ਮੈਨੂੰ ਕਹਿੰਦੀ, ਤੇਰਾ ਕੀ ਏ? ਮੈਂ ਕਿਹਾ, ਸੌਰੀ, ਧਿਆਨ ਨਹੀਂ ਰਿਹਾ। ਮੈਨੂੰ ਕਹਿੰਦੀ, ਤੇਰਾ ਕੀ ਏ? ਤੜਕੇ ਹੀ ਕੰਮ ਲਈ ਹੋ ਗਿਆ ਤਿਆਰ। ਹੁਣ ਥੋੜ੍ਹਾ ਅਲਰਟ ਬੰਦਾ ਹੋ ਜਾਂਦਾ। ਤੜਕੇ ਕੰਮ ਲਈ ਹੋ ਗਿਆ ਤਿਆਰ, ਐਨਕ ਮਿਲ ਗਈ ਪਹਿਲੀ ਵਾਰ। ਆਪਣੇ ਹੱਥ ਬਨੈਣ ਵੀ ਆ ਗਈ, ਬਟਵਾ ਲੈ ਲਿਆ, ਘੜੀ ਤੇ ਆ ਗਈ। ਸਾਰਾ ਸਮਾਨ ਇਕੱਠਾ ਹੋ ਰਿਹਾ, ਤੇ ਭੁੱਲਿਆ ਕੁਝ ਨਹੀਂ ਮੈਂ। ਬਟਵਾ ਲੈ ਲਿਆ, ਘੜੀ ਤੇ ਆ ਗਈ, ਸ਼ਰਟ ਪਾਈ ਤੇ ਪੈਂਟ ਵੀ ਪਾ ਲਈ, ਨਾਲੇ ਮੈਚਿੰਗ ਟਾਈ ਲਾ ਲਈ, ਬੈਲਟ ਲਾ ਲਈ, ਬੂਟ ਥਿਆ ਲਏ, ਕਾਰਡ ਤੇ ਪੈਨ ਜੇਬ 'ਚ ਪਾ ਲਏ। ਬੈਲਟ ਲਾ ਲਈ, ਬੂਟ ਥਿਆ ਲਏ, ਕਾਰਡ ਤੇ ਪੈਨ ਜੇਬ 'ਚ ਪਾ ਲਏ। ਵਾਰੀ ਤੇ ਨਾ ਮਿਲੇ ਜਰਾਬ, ਸਾਰਾ ਕਰਤਾ ਮੂਡ ਖਰਾਬ। ਇੱਕ ਚਿੱਟੀ ਇੱਕ ਕਾਲੀ ਮਿਲ ਗਈ, ਜਾਂ ਫਿਰ ਸਰਦੀ ਵਾਲੀ ਮਿਲ ਗਈ। ਇੱਕ ਚਿੱਟੀ ਇੱਕ ਕਾਲੀ ਮਿਲ ਗਈ, ਜਾਂ ਫਿਰ ਸਰਦੀ ਵਾਲੀ ਮਿਲ ਗਈ। ਆ ਕੇ ਕਹਿੰਦੀ, ਅੰਨ੍ਹਾ ਹੋਇਆ, ਕਾਲੀ ਚਿੱਟੀ ਆਹ ਵੀ ਪਈ ਹੈ। ਮੈਂ ਕਿਹਾ, ਇਹ ਤਾਂ ਪੂਰਾ ਜੋੜਾ ਹੈ। ਮੈਨੂੰ ਕਹਿੰਦੀ, ਤੇਰਾ ਕੀ ਹੈ? ਹੁਣ ਗੱਲ ਸਮਝਣ ਵਾਲੀ ਹੈ ਟੈਕਨੀਕਲ ਵੀ ਇਹਦੀ ਚਿੱਟੀ ਉਹਦੀ ਚਿੱਟੀ ਨਾਲ ਪਈ ਹੈ, ਇਹਦੀ ਕਾਲੀ ਇਹਦੀ ਕਾਲੀ ਨਾਲ ਪਈ, ਜੋੜਾ ਪੂਰਾ ਪੂਰਾ ਹੀ ਹੈ, ਪਰ ਅੱਡ ਅੱਡ ਹੋ ਗਈਆਂ। ਤੇ ਆਪਾਂ ਕਹਿੰਦੇ ਇਹ ਪੂਰਾ ਜੋੜਾ ਪੂਰਾ, ਮੇਰੀ ਕਿੱਧਰ ਗਈ? ਚਲੋ, ਇੱਕ ਦਿਨ ਕੰਮ ਤੇ ਆ ਗਈ ਕਾਲ। ਇਹ ਪੈਰਾ ਥੋੜ੍ਹਾ ਧਿਆਨ ਨਾਲ ਸੁਣਨ ਵਾਲਾ ਹੈ। ਇੱਕ ਦਿਨ ਕੰਮ ਤੇ ਆ ਗਈ ਕਾਲ, ਸ਼ਾਮੀਂ ਸ਼ਹਿਰ ਚੱਲੀਂ ਮੇਰੇ ਨਾਲ, ਨਵੇਂ ਸੂਟ ਨੇ ਤਿੰਨ ਲਿਆਉਣੇ, ਕਰਵੇ ਤੋਂ ਪਹਿਲਾਂ ਸਲਵਾਉਣੇ। ਕਰਵਾ ਚੌਥ ਆ ਰਿਹਾ। ਨਵੇਂ ਸੂਟ ਨੇ ਤਿੰਨ ਲਿਆਉਣੇ, ਕਰਵੇ ਤੋਂ ਪਹਿਲਾਂ ਸਲਵਾਉਣੇ। ਪਹਿਲਾ ਵਰਤ ਰੱਖਣ ਤੇ ਪਾਊਂ, ਦੂਜਾ ਪਾ ਕੇ ਕਥਾ ਨੂੰ ਜਾਊਂ। ਪਹਿਲਾ ਵਰਤ ਰੱਖਣ ਤੇ ਪਾਊਂ, ਦੂਜਾ ਪਾ ਕੇ ਕਥਾ ਨੂੰ ਜਾਊਂ। ਤੀਜਾ ਵਰਤ ਤੋੜਨ ਤੇ ਪਾਉਣਾ, ਤਾਂ ਜਾ ਕੇ ਮੂੰਹ ਪਾਣੀ ਲਾਉਣਾ। ਤਿੰਨ ਸੂਟ ਲੱਗਣਗੇ ਨਾ। ਸੱਤ ਤਰ੍ਹਾਂ ਦੇ ਫਰੂਟ ਲਿਆਉਣੇ, ਪੈਰਿਸ ਤੋਂ ਪਰਫਿਊਮ ਮੰਗਾਉਣੇ। ਚੁੱਪਚਾਪ ਮੁਸਕਰਾ ਕੇ ਤੁਰ ਪਈ, ਪੈਸੇ ਜੇਬ 'ਚ ਪਾ ਕੇ ਤੁਰ ਪਈ। ਆਪ ਮੈਂ ਭੁੱਖੀ ਮਰਨ ਲੱਗੀ ਆਂ, ਤੇਰਾ ਸਿਆਪਾ ਕਰਨ ਲੱਗੀ ਆਂ।
ٹھیک اے نا؟ ਚੁੱਪ ਚਾਪ ਮੁਸਕਰਾ ਕੇ ਤੁਰ ਪਈ, ਪੈਸੇ ਜੇਬ 'ਚ ਪਾ ਕੇ ਤੁਰ ਪਈ, ਆਪ ਮੈਂ ਭੁੱਖੀ ਮਰਨ ਲੱਗੀ ਆਂ, ਤੇਰਾ ਸਿਆਪਾ ਕਰਨ ਲੱਗੀ ਆਂ। ਅੱਧ ਵਿਚਾਲੇ ਵਰਤ ਤੋੜ ਦੂੰ, ਜੇ ਤੂੰ ਪੁੱਛਿਆ ਕਿਹੜਾ ਕੀ ਐ। ਮੈਂ ਕਿਹਾ ਖਰਚਾ ਥੋੜ੍ਹਾ ਕਰ ਲੈ, ਮੈਨੂੰ ਕਹਿੰਦੀ ਤੇਰਾ ਕੀ ਏ। ਲਾਸਟ ਹੈ ਜੀ ਕਿ ਹਰ ਇੱਕ ਗੱਲ ਤੇ ਝਗੜਾ ਰਹਿੰਦਾ। ਥੋੜ੍ਹਾ ਜਿਹਾ ਧਿਆਨ ਨਾਲ ਸੁਣਨ ਵਾਲੀ ਗੱਲ ਹੈ ਵੀ, ਹਰ ਇੱਕ ਗੱਲ ਤੇ ਝਗੜਾ ਰਹਿੰਦਾ, ਉਹਦਾ ਹੀ ਪਾਸਾ ਤਗੜਾ ਰਹਿੰਦਾ। ਰੋਟੀ ਪੂਰੀ ਗੋਲ ਕਿਉਂ ਨਹੀਂ? ਰੋਟੀ ਮੈਂ ਪਕਾਉਣਾ ਨਾ, ਰੋਟੀ ਪੂਰੀ ਗੋਲ ਕਿਉਂ ਨਹੀਂ? ਚਿੱਟੇ ਤੇ ਕੰਟਰੋਲ ਕਿਉਂ ਨਹੀਂ? ਕੰਟਰਾਸਟ ਦੇਖੋ, ਇੱਕ ਲੋਕਲ ਗੱਲ, ਇੱਕ ਵੱਡੇ ਲੈਵਲ ਦੀ। ਰੋਟੀ ਪੂਰੀ ਗੋਲ ਕਿਉਂ ਨਹੀਂ? ਚਿੱਟੇ ਤੇ ਕੰਟਰੋਲ ਕਿਉਂ ਨਹੀਂ? ਦਾਲ 'ਚ ਮਾਸਾ ਲੂਣ ਨਹੀਂ ਪਾਇਆ, ਵਿਜੇ ਮਾਲੀਆ ਕਿਉਂ ਨਹੀਂ ਆਇਆ? ਕਸੂਰ ਤੇਰਾ ਹੈ ਵੀ। ਵਿਜੇ ਮਾਲੀਆ ਕਿਉਂ ਨਹੀਂ ਆਇਆ? ਕਿਉਂ ਲਾਇਆ ਟੈਰਿਫ ਅਮਰੀਕਾ? ਸੈਲਡ ਕੱਟਣ ਦਾ ਨਹੀਂ ਤਰੀਕਾ? ਹਾਕੀ ਟੀਮ ਹਰਾਈ ਕਾਹਤੋਂ? ਭਿੰਡੀ ਥੱਲੇ ਲਾਈ ਕਾਹਤੋਂ? ਅੱਕ ਗਿਆ ਵਾਂ, ਹੁਣ ਹੋਰ ਨਹੀਂ ਸਹਿਣਾ। ਅੱਕ ਗਿਆ ਵਾਂ, ਹੋਰ ਨਹੀਂ ਸਹਿਣਾ, ਮੈਂ ਚਾਹੁੰਦਾ ਤੈਥੋਂ ਅੱਡ ਰਹਿਣਾ। ਮੇਰੇ ਬਿਨ ਮਰ ਜਾਏਗਾ ਭੁੱਖਾ, ਪੱਕੀ ਪਕਾਈ ਮਿਲਦੀ ਪਈ ਏ। ਉਹ ਕਹਿੰਦੀ ਅੱਗੋਂ, ਮੇਰੇ ਬਿਨ ਮਰ ਜਾਏਗਾ ਭੁੱਖਾ, ਪੱਕੀ ਪਕਾਈ ਮਿਲਦੀ ਪਈ ਏ। ਮੈਂ ਕਿਹਾ ਉਹ ਤੇ ਮੈਂ ਪਕਾਉਣਾ, ਮੈਨੂੰ ਕਹਿੰਦੀ ਤੇਰਾ ਕੀ ਏ। Thank you, ਧੰਨਵਾਦ, ਬਹੁਤ ਬਹੁਤ ਧੰਨਵਾਦ।